ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਆ ਪਿੱਛੇ ਮੇਰੇ ਤੁਸੀਂ ਛੱਪੜੀ ਛੱਪੜ ਦੇਖ ਰਹੇ ਹੋਗੇ, ਇਹਦਾ ਫਾਇਦਾ ਵੀ ਦੱਸੂਗਾ ਤੇ ਨੁਕਸਾਨ ਵੀ ਦੱਸੂਗਾ। ਪਹਿਲਾਂ ਜੀ ਗਰਮੀ ਬਹੁਤ ਆ ਤੇ ਆਪਦੀ ਘਰ ਦੀ ਸਬਜ਼ੀ ਸੁਬਜ਼ੀ ਲਾ ਕੇ ਰੱਖੋ, ਤਾਂ ਜੋ ਪਾਣੀ ਛੱਡ ਕੇ ਰੱਖੋ, ਪੰਛੀਆਂ ਨੂੰ ਵੀ ਫਾਇਦਾ, ਜਾਨਵਰਾਂ ਨੂੰ ਵੀ ਫਾਇਦਾ ਤੇ ਆਪਾਂ ਨੂੰ ਤਾਂ ਹੈਗਾ ਹੀ ਹੈਗਾ ਫਾਇਦਾ। ਆਹ ਬਾਈ ਜੀ ਇੱਥੇ ਬੀਜਿਆ ਹੋਇਆ ਜੰਤਰ, ਝਿੰਜਣ ਜਿਹਨੂੰ ਕਹਿ ਦਿੰਦੇ ਆਪਾਂ। ਤੇ ਮੋਟਰ ਦਾ ਪਾਣੀ ਲਾਉਣ ਨਾਲੋਂ ਸਾਡੇ ਨਹਿਰ ਦਾ ਪਾਣੀ ਬਹੁਤ ਆ। ਹੁਣ ਕਈ ਵੀਰ ਭਰਾ ਨਾ ਪੈਲੀ ਵਾਹ ਕੇ ਸੁੱਕੀ ਛੱਡੀ ਜਾਂਦੇ ਆ, ਹਨਾ, ਉਹਦਾ ਵੀ ਫਾਇਦਾ, ਇੱਕ ਵਾਰੀ ਵਾਹ ਕੇ ਸੁੱਕੀ ਛੱਡ ਦਿਓ, ਹਨਾ। ਪਰ ਜਿੱਥੇ ਜ਼ਿਆਦਾ ਮੋਟਰਾਂ ਦਾ ਪਾਣੀ ਲੱਗਦਾ ਜਿਹੜੇ ਵਾਹਣ 'ਚ, ਉਹ ਕੋਸ਼ਿਸ਼ ਕਰੋ ਕਿ ਹੁਣ ਪਾਣੀ ਵਿਹਲੇ ਨੇ, ਹਨਾ, ਵਾਰੀਆਂ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਇੱਥੇ ਲਾਉਣਾ ਆਪਾਂ ਲੇਟ ਵਰਾਇਟੀ ਥੋੜ੍ਹੀ ਜਿਹੀ, ਘੱਟੋ ਘੱਟ ਚਾਰ ਪੰਜ ਵਾਰੀ ਨਹਿਰੀ ਪਾਣੀ ਨਾਲ ਡੋਬ ਦਿਓ ਇਹਨੂੰ, ਤਾਂ ਜੋ ਜਦੋਂ ਮੋਟਰਾਂ ਦਾ ਪਾਣੀ ਲਾਓਗੇ ਉਦੋਂ ਕੋਈ ਨੁਕਸਾਨ ਨਾ ਹੋਵੇ ਫਸਲ ਨੂੰ। ਕਿਉਂਕਿ ਨਹਿਰ ਪਾਣੀ, ਜਿੱਥੇ ਨਹਿਰ ਦਾ ਪਾਣੀ ਆਉਂਦਾ ਨਾ, ਉਹ ਕੁਦਰਤ ਦੀ ਇੱਕ ਬਖਸ਼ਿਸ਼ ਹੀ ਮੰਨੋ, ਹਨਾ। ਤੇ ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮੈਨੂੰ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਨਹਿਰ ਦਾ ਪਾਣੀ ਪੈਂਦਾ ਤੇ ਕਿੰਨੇ ਘੰਟੇ ਤੁਹਾਡੀ ਵਾਰੀ ਹੈ ਤੇ ਕਿੰਨੇ ਘੰਟਿਆਂ ਦੇ ਵਿੱਚ ਕਿੱਲਾ ਤੁਹਾਡਾ ਭਰ ਜਾਂਦਾ। ਤੇ ਬਾਕੀ ਪਹਿਲਾਂ ਪਾਣੀ ਬਹੁਤ ਸੀਗਾ, ਹੁਣ ਨਹਿਰਾਂ ਪੱਕੀਆਂ ਹੋਣ ਕਰਕੇ ਫਲੋ ਆ ਜਿਹੜਾ ਮੋਗੇ ਵੀ ਉੱਚੇ ਲਾਤੇ ਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੋ ਚੁੱਕਿਆ ਹੈ। ਆਹ ਸਬਜ਼ੀ ਹੈ ਜੀ ਖਾਣ ਜੋਗੀ, ਹੋਰ ਲਾਵਾਂਗੇ ਅੱਜ ਗਵਾਰੇ ਦੀਆਂ ਫਲੀਆਂ, ਪਾਣੀ ਪੂਣੀ ਲਾਈ ਜਾਂਦੇ ਹਾਂ। ਉਹ ਪੁਦੀਨਾ, ਝਿੰਜਣ ਦੇਖੋ ਤੁਸੀਂ। ਫਾਇਦਾ ਕੀ ਹੈ, ਫਾਇਦਾ ਨੁਕਸਾਨ ਦੱਸਿਓ ਮਾੜਾ ਜਿਹਾ।
ਇਹਨੂੰ ਵਾਹ ਦੋ ਯਾਰ, ਮੈਨੂੰ ਤਾਂ ਫਾਇਦਾ ਫਾਇਦਾ
ਸ਼ਕਲ ਤਾਂ ਆਉਂਦੀ ਨਹੀਂ ਤੁਹਾਡੀ, ਚੱਲ ਦੱਸ ਦਿਓ ਫਾਇਦੇ ਦਾ ਪਤਾ ਤੁਹਾਨੂੰ, ਨੁਕਸਾਨ ਮੈਂ ਦੱਸ ਦਿੰਦਾ ਫਿਰ। ਹੋਰ
ਦੱਸ ਨੁਕਸਾਨ ਕੀ ਹੈ?
ਨੁਕਸਾਨ ਤਾਂ ਬਸ ਇਹੀ ਹੈ ਵੀ ਮਾੜਾ ਪਾਣੀ ਨਾ ਲਾਓ, ਜਿਹੜਾ ਮਾੜਾ ਪਾਣੀ ਲਾਈ ਜਾਂਦੇ ਹੋ, ਦਬੜੂ ਘੁਸੜੂ ਕਰੀ ਜਾਂਦੇ ਹੋ, ਨਹਿਰ ਦਾ ਲਾ ਲਓ, ਚੰਗੇ ਲਾਓ।
ਚੰਗੇ ਲਾਓ,
ਹਾਂ, ਹੋਰ ਨੁਕਸਾਨ ਕੀ ਹੈ?
ਪਾਣੀ ਤਾਂ ਲਾਉਣਾ ਨਹੀਂ ਚਾਹੀਦਾ
ਪਾਣੀ ਲਾਉਣਾ ਹੀ ਨਹੀਂ ਚਾਹੀਦਾ, ਸੁੱਕੀ ਰੱਖੋ ਹਨਾ ਅਸਲ।
ਇਹਨੂੰ। ਪੈਲੀ ਜਿੰਨੀ ਵਗ ਸਕਦੀ ਇਹਨੂੰ ਵਾਹ ਕੇ ਸੁਹਾਗਾ ਮਾਰ ਦੋ, ਫਿਰ ਵਾਹ ਦੋ, ਛੱਡ ਦੋ ਦਸ ਦਿਨ।
ਹੂੰ,
ਪੈਲੀ ਦੇ ਵਿੱਚੋਂ ਜਿਹੜਾ ਕੋਈ ਧੁੱਪ ਪਊਗੀ, ਫਾਇਦਾ ਹੀ ਹੋਊਗਾ।
ਹਵਾ ਨਿਕਲੂਗੀ।
ਹਾਂ,
ਪਰ ਜਿੱਥੇ ਹੁਣ ਜੰਤਰ ਜੰਤਰ ਬੀਜਿਆ ਉੱਥੇ ਤਾਂ ਲਾਉਣਾ ਹੀ ਪਊ। ਨਹੀਂ, ਜਿਵੇਂ ਹੁਣ ਨਹਿਰ ਦੀਆਂ ਵਾਰੀਆਂ ਨੇ, ਉਹ ਲਾਉਣੀਆਂ ਚਾਹੀਦੀਆਂ ਕਿ ਮੋਗੇ ਬੰਦ ਕਰ ਦੇ?
ਉੱਥੇ ਤਾਂ ਹੁਣ ਲਾਉਣੀ
ਇਹ ਪੁਆਇੰਟ ਹੈ।
ਉਹ ਤਾਂ ਯਾਰ ਮਾੜੇ ਪਾਣੀ ਵਾਲੇ, ਜਿੱਥੇ ਮਾੜੇ ਪਾਣੀ ਨੇ ਉਹ ਲਾ ਲੈਣ, ਜਿਹੜੇ ਚੰਗੇ ਐ ਉਹ ਬੰਦ ਕਰ ਦੇਣ, ਅੱਗੇ ਕਿਸੇ ਦੇ ਕੰਮ ਆ ਜੇ ਪਾਣੀ।
ਹਾਂ, ਉਹਨਾਂ ਨੂੰ ਲੋੜ ਨਹੀਂ। ਹਾਂ, ਵੀ ਮਾੜੇ ਪਾਣੀ ਵਾਲੇ ਦੇ ਕੰਮ ਆ ਜਾਣਾ, ਆਪਣੇ ਵਰਗਿਆਂ ਦੇ।
ਹਾਂ ਬਸ।
ਚੱਲ ਹੋਰ ਕੋਈ ਵਿਚਾਰ? ਆਹ ਹੁਣ ਤੁਸੀਂ ਭਰੀ ਜਾਂਦੇ ਹੋ ਮੋਟਰ ਨਾਲ, ਇਹਦਾ ਹੁਣ ਮੈਂ ਕੀ ਕਹਾਂ, ਕਿ ਕੁਛ ਕਰਨਾ ਤੁਸੀਂ?
ਇਹਦਾ ਪੱਠੇ ਬੀਜਾਂਗੇ।
ਅੱਛਾ, ਪੱਠੇ ਬੀਜਣੇ ਆ।
ਕਿਹੜਾ ਝੋਨਾ ਲਾਉਣਾ ਫਿਰ ਐਤਕੀ?
ਐਤਕੀ ਲਾਉਣਾ ਊਸ਼ਾ ਚੁਤਾਲੀ।
ਜਿਹੜੀ ਵਹਿਣ ਪਰਚਾ ਹੋ ਜਾਊਗਾ, ਵੀਡੀਓ ਪਤਾ ਨਹੀਂ ਕਿਹੜੇ ਕਿਹੜੇ ਦੇਖਣਗੇ। ਪੂਸਾ ਚੁਤਾਲੀ ਦੀ ਅੱਗੇ ਮੈਂ ਵੀਡੀਓ ਬਣਾ ਕੇ ਲਿਆਇਆ ਸੀ ਉੱਥੇ, ਉਹਨੇ ਬੀਜ ਰੱਖੀ ਹੈ ਤੇਜੂ ਨੇ ਵਾਹ ਵਾਹ।
ਹਾਂ, ਅੱਛਾ।
ਉਹ ਪਤਾ ਨਹੀਂ ਮੈਨੂੰ ਕਿਸੇ ਦਾ ਮੈਸੇਜ ਆ ਗਿਆ, ਉਹ ਕਹਿੰਦੇ ਵੀਡੀਓ ਨਾ ਪਾਇਓ, ਐਂ ਕਰਕੇ ਐਕਸ਼ਨ ਹੋ ਸਕਦਾ। ਵੀ ਜਦੋਂ ਇੱਕ ਵਾਰੀ ਝੋਨਾ ਲੱਗ ਗਿਆ ਫਿਰ ਕੋਈ ਚੱਕਰ ਨਹੀਂ।
ਮੁੱਛਲ ਬੀਜਣ ਦੀ ਸਲਾਹ ਸੀ, ਗੱਲ ਕਰ ਮੁੱਛਲ ਆਪਣੇ ਹੋਣਾ ਨਹੀਂ।
ਮੁੱਛਲ ਤਾਂ ਹੁੰਦਾ ਨਹੀਂ, ਸਤਾਰਾਂ ਅਠਾਰਾਂ ਲਾ ਲਓ ਜੇ ਲਾਉਣੀ ਹੈ।
ਪੈਸਿਆਂ ਨੂੰ ਦੇਖ ਕੇ ਤਾਂ ਲੱਗਦਾ ਲਾਈਏ ਯਾਰ।
ਹੂੰ,
ਤੇ ਗੱਲ ਕਰ ਸਪਰੇਅ ਭਗਵੰਤ ਮਾਨ ਕਰਕੇ ਜਾਵੇ ਨਾ ਕਿਤੇ ਝੋਨੇ ਨੂੰ।
ਸਤਾਰਾਂ ਅਠਾਰਾਂ ਲਾ ਲਓ। ਹੂੰ, ਢੋਲੀ ਮੋਢੇ ਦੀ ਰਹਿਣੀ ਹੈ, ਮੰਜਾ ਵੀ ਖੇਤ 'ਚ ਰਹਿਣਾ ਕਹਿੰਦੇ।
ਹਾਂ।
ਇੱਕ ਪਾਣੀ ਲਾਇਆਂ ਦਾ ਫਾਇਦਾ ਵੀ ਆਹ ਬਗਲੇ ਜਿਹੜੇ ਫਿਰਦੇ ਆ ਵਿਚਾਰੇ, ਹਨਾ, ਪੰਛੀ ਫਿਰਦੇ ਆ, ਇਹਨਾਂ ਨੂੰ ਫਾਇਦਾ। ਕੁੱਤੇ ਕੱਤੇ ਫਿਰਦੇ ਨੇ ਜਿਹੜੇ, ਉਹ ਪਾਣੀ ਪੀ ਲੈਣਗੇ। ਬਾਕੀ ਕੁੱਲ ਮਿਲਾ ਕੇ ਨੁਕਸਾਨ ਹੀ ਹੈ।